ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇ ਚੈਕਿੰਗ ਕੀਤੀ ਗਈ ਆ ਜਿਹਦੇ ਵਿੱਚ ਇੱਕ ਐਸਪੀ, ਦੋ ਡੀਐਸਪੀ, ਦੋ ਐਸਐਚਓ ਤੇ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੁਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ 체కింగ్ ਚੱਲਦੀ ਰਹੂਗੀ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇ ਚੈਕਿੰਗ ਕੀਤੀ ਗਈ ਆ ਜਿਹਦੇ ਵਿੱਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ ਜੇ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ ਜ ਜਿਹਦੇ ਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੈਨਲ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ ਜੇ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇ ਚੈਕਿੰਗ ਕੀਤੀ ਗਈ ਆ ਜਿਹਦੇ 'ਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ ਜੇ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ ਜਿਹਦੇ 'ਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ساری ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ